ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਰਿਆਂ ਦੇ ਮੇਰੇ ਚੈਨਲ Gurleen Mehra ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਪਰਮਾਤਮਾ ਦੀ ਕਿਰਪਾ ਨਾਲ ਚੜ੍ਹਦੀ ਕਲਾ ਵਿੱਚ ਹੋਵੋਗੇ ਜੀ। ਅੱਜ ਲੱਗਣਗੇ ਜੀ ਰਾਤੀ ਦੀਵਾਨ। ਆਪਾਂ ਸਵੇਰੇ ਸਵੇਰੇ ਆਏ ਸੀ ਜੀ ਪਹਿਲੋਂ ਗੁਰਦੁਆਰਾ ਸਾਹਿਬ ਮੱਥਾ ਟੇਕਣ ਤੇ ਕੁਛ ਥੋੜ੍ਹੀ ਬਹੁਤੀ ਕਹਿੰਦੇ ਸੇਵਾ ਚਲੋ ਕਰ ਲੈਂਦੇ ਜਿੰਨੇ ਕੁ ਜੋਗੇ ਆਪਾਂ ਹੈਗੇ ਆ ਜੀ। ਹੁਣ ਜੀ ਇੱਥੇ ਸਬਜ਼ੀ ਵਗੈਰਾ ਦੀਆਂ ਤਿਆਰੀਆਂ ਕਰ ਰਹੇ ਸੀ ਜੀ, ਕੱਟ ਰਹੇ ਸੀ ਜੀ। ਸ਼ਾਮ ਨੂੰ ਫਿਰ ਲੰਗਰ ਬਣੂਗਾ ਜੀ, ਉਹਦੀ ਤਿਆਰੀ ਚੱਲ ਰਹੀ ਹੈ ਜੀ। ਸਾਰੀਆਂ ਸੰਗਤਾਂ ਜੀ ਲੰਗਰ ਦੀ ਤਿਆਰੀ ਕਰ ਰਹੀਆਂ ਨੇ ਜੀ, ਬੜੀ ਹੀ ਸ਼ਰਧਾ ਤੇ ਪਿਆਰ ਭਾਵਨਾ ਨਾਲ ਜੀ। ਤੇ ਇੱਧਰ ਫਿਰ ਮੈਂ ਜੀ ਉਹ ਕੜ੍ਹੀ ਪੱਤਾ ਜਿਹੜਾ ਹੁੰਦਾ ਜੀ ਉਹ ਛਿੱਲਣ ਲੱਗ ਗਈ ਸੀ ਜੀ। ਕਹਿੰਦੇ ਸ਼ਾਮ ਨੂੰ ਕੜ੍ਹੀ ਬਣੂਗੀ, ਉਹ ਸਵਾਰਨ ਲੱਗ ਗਏ ਸੀ ਜੀ। ਸਾਰੀਆਂ ਸੰਗਤਾਂ ਜਿੰਨਾ ਜਿੰਨਾ ਜਿਹੜਾ ਜਿਹੜਾ ਉਹਨਾਂ ਤੋਂ ਕੰਮ ਕਰ ਰਹੀਆਂ ਜੀ, ਜਿੰਨੇ ਉਹਨਾਂ ਦੀ ਕਰਮਾਂ 'ਚ ਆ ਜੀ, ਸਾਰੇ ਸੇਵਾ ਕਰ ਰਹੇ ਆ ਜੀ ਪਿਆਰ ਤੇ ਸ਼ਰਧਾ ਨਾਲ ਜੀ। ਇੱਧਰ ਫਿਰ ਰਾਤ ਨੂੰ ਲੰਗਰ ਬਣਨ ਲੱਗ ਗਿਆ ਸੀ ਜੀ, ਲੰਗਰ ਦੀ ਤਿਆਰੀ ਕਰਵਾਉਣ ਲੱਗ ਗਏ ਸੀ ਜੀ।
ਤੈਨੂੰ ਮਾਸਟਰ ਜੀ ਸੇਵਾ ਕਰਾ ਰਹੇ ਨੇ ਭਾਂਡਿਆਂ ਦੀ।
ਜੋ ਖੇਡ ਹੈ, ਉਹ ਸਤਿਗੁਰਾਂ ਨੂੰ ਸਮਝਾਉਣਾ ਕੀਤਾ ਕਿ ਪਰਉਪਕਾਰੀ ਜੀਵਨ ਕਿਸ ਤਰ੍ਹਾਂ ਦਾ ਹੁੰਦਾ ਹੈ। ਆਓ ਸਾਰੀਆਂ ਸੰਗਤਾਂ ਪਹਿਲਾਂ ਦਸਰਿਆਂ ਦੀ ਫਤਿਹ ਪ੍ਰਵਾਨ ਕਰੋ। ਆਖੀਏ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦੀ ਹਾਂ ਆਪ ਸਭ ਸੰਗਤਾਂ ਦੇ, ਜਿਨ੍ਹਾਂ ਨੇ ਬੜੀ ਕਿਰਪਾ ਕਰਕੇ ਦਸਰਿਆਂ ਨੂੰ ਆਪ ਸਭ ਸੰਗਤਾਂ ਦੇ ਦਰਸ਼ਨ ਕਰਨ ਦਾ ਇਹ ਸੁਭਾਗਾ ਸਮਾਂ ਮਹਾਂਪੁਰਸ਼ਾਂ ਦੀ ਯਾਦ ਵਿੱਚ ਜੁੜਨ ਦਾ ਬਖਸ਼ਿਸ਼ ਕੀਤਾ ਹੈ। ਸੰਖੇਪ ਸਮਾਂ ਹੈ, ਕਿਉਂਕਿ ਪਿਆਰੇ ਬਾਬਾ ਜੀ ਵੀ ਪਹੁੰਚ ਚੁੱਕੇ ਹਨ, ਉਹਨਾਂ ਨੇ ਵੀ ਆਪ ਸਭ ਸੰਗਤਾਂ ਦੇ ਦਰਸ਼ਨ ਕਰਨੇ ਹਨ। ਤੇ ਬਹੁਤ ਬਹੁਤ ਧੰਨਵਾਦ ਸਤਿਗੁਰਾਂ ਦਾ ਹੈ। ਸਤਿਗੁਰਾਂ ਨੇ ਕਿਰਪਾ ਕੀਤੀ, ਸਾਨੂੰ ਮੁਬਾਰਕ ਸਮੇਂ ਬਖਸ਼ਿਸ਼ ਕੀਤੇ ਹਨ। ਅਸੀਂ ਮਹਾਂਪੁਰਸ਼ਾਂ ਦੀ, ਆਪਣੇ ਬਜ਼ੁਰਗਾਂ ਦੀ ਯਾਦ ਨੂੰ ਤਾਜ਼ਾ ਕਰਕੇ ਇਹ ਗੁਰਮਤਿ ਸਮਾਗਮ ਆਰੰਭੇ ਹਨ ਅਤੇ ਵਿਸ਼ੇਸ਼ ਰੂਪ ਵਿੱਚ ਗੁਰੂ ਘਰ ਦੇ ਵਜ਼ੀਰ, ਗੁਰੂ ਘਰ ਦੇ ਗ੍ਰੰਥੀ ਸਿੰਘ ਸਾਹਿਬਾਨ ਜੀ ਦਾ, ਜਿਨ੍ਹਾਂ ਨੇ ਪਹਿਲਾਂ ਹੀ ਆਪ ਜੀ ਦੇ ਤਾਈਂ ਬੇਨਤੀ ਕੀਤੀ ਕਿ ਪਿਛਲੇ ਸਮੇਂ ਦੌਰਾਨ ਸੰਗਤਾਂ ਦੇ ਵਿੱਚ ਦਰਸ਼ਨ ਕਰਨ ਪੁੱਜੇ ਸਾਂ ਤੇ ਉਸ ਵਕਤ ਬਾਬਾ ਜੀ ਨੇ ਬਚਨ ਕੀਤਾ ਸੀ ਕਿ ਇੱਕ ਦਿਨ ਜ਼ਰੂਰ ਅਸੀਂ ਸੰਜੋਗ ਬਣਾਵਾਂਗੇ ਸੰਗਤਾਂ ਲਈ। ਇੱਕ ਤੌਰ ਤੇ ਇਕਾਗਰਤਾ ਐਸੀ ਬਣਾ ਲਈਏ ਕਿ ਆਪਾਂ ਐਸਾ ਸਮਾਂ ਬਣਾਈਏ ਜਿੱਥੇ ਬਾਬਾ ਜੀ ਨੂੰ ਬਚਨ ਸੁਣਾਉਂਦਿਆਂ ਤੁਹਾਨੂੰ ਬਹੁਤ ਆਨੰਦ ਆਵੇ। ਉਹਨਾਂ ਦੇ ਸਵਰੇ ਜਥੇ ਨੂੰ ਆਪ ਜੀ ਥੋੜ੍ਹੀ ਜ਼ਿਆਦਾ ਸੰਖੇਪ ਵਿੱਚ ਕਹਿ ਸਕਦੇ ਹਾਂ ਕਿ ਸਹਿਜੇ ਹੋ ਜਾਂਦੀ ਹੈ।
ਪੱਗ ਸੋਹਣੀ ਬੰਨੀ ਗਈ ਆ।
ਆਓ ਸਾਰੀ ਸੰਗਤ ਭਾਈ ਸਾਹਿਬ ਭਾਈ ਕਨ੍ਹਈਆ ਜੀ ਨੂੰ ਯਾਦ ਕਰਦੇ ਹੋਏ ਆਪਾਂ ਸ਼ਬਦ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਜੇ ਕੋ ਕਰੇ ਚਿਤ ਲਾਏ, ਜੇ ਕੋ ਕਰੇ ਚਿਤ ਲਾਏ, ਜੇ ਕੋ ਕਰੇ ਚਿਤ ਲਾਏ, ਸੇਵਾ ਸਫਲ ਹੈ, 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 ਸੇਵਾ ਸਫਲ ਹੈ। ਸਤਿਗੁਰ ਕੀ ਸੇਵਾ ਸਫਲ ਹੈ, ਗੁਰ ਕੀ ਸੇਵਾ ਸਫਲ ਹੈ, ਸਤਿਗੁਰ ਕੀ ਸੇਵਾ ਸਫਲ ਹੈ।
ਹਰ ਰੋਜ਼ ਸਿੱਖ ਅਰਦਾਸ ਵਿੱਚ ਕਹਿੰਦਾ, ਸੇਈ ਪਿਆਰੇ ਮੇਲੋ। ਮਹਾਰਾਜ ਜੀ ਦਾ ਪਿਆਰਾ ਸਿੱਖ ਹੈ। ਗੁਰੂ ਗੋਬਿੰਦ ਸਿੰਘ ਜੀ ਨੇ ਮਸ਼ਕ ਦੇ ਕੇ ਤੋਰਿਆ ਵੀ ਜੰਗ ਵਿੱਚ ਲੜਦੇ ਸਿੱਖਾਂ ਨੂੰ ਪਾਣੀ ਪਿਲਾ, ਪਰ ਪਾਣੀ ਤਾਂ ਇਹ ਗੈਰਾਂ ਨੂੰ ਪਿਲਾਉਂਦਾ ਫਿਰਦਾ ਹੈ। ਧਿਆਨ ਦਿਓ ਸਾਰੇ, ਇਕਾਗਰਤਾ ਬਣਾਓ। ਬੀਬੀਆਂ ਕਿੰਨੀ ਗੜਬੜ ਹੋ ਰਹੀ ਹੈ ਮੈਨੂੰ ਲੱਗਦਾ। ਜੇ ਕੋਈ ਜਾਣਾ ਚਾਹੁੰਦੇ ਤਾਂ ਚਲੇ ਵੀ ਜਾਓ, ਮਜਬੂਰ ਹੋ ਕੇ ਨਾ ਬੈਠੇ ਹੋ, ਬੋਲੋ ਸਤਨਾਮ। ਕਿਉਂਕਿ ਅਸੀਂ ਬੜੇ ਇਕੱਠ ਕੁੱਠ ਵਾਲੇ ਨਹੀਂ, ਪੰਜ ਕੀ ਹੋਣ ਅੰਦਰ ਵੱਲ ਬੈਠਣ ਵਾਲੇ ਹੋਣ, ਬੋਲੋ ਸਤਨਾਮ। ਪਿਆਰ ਦੇ ਨਾਲ ਬਹਿ ਜਾਓ, ਘੰਟਾ ਕੁ ਕੀਰਤਨ ਕਰਨਾ ਆਪਾਂ, ਜ਼ਿਆਦਾ ਟਾਈਮ ਨਹੀਂ, ਕਿਉਂਕਿ ਦਾਸ ਨੇ ਸਵੇਰੇ 5 ਵਜੇ ਲਾਹੌਰਾਂ ਜਾਣਾ ਹੈ। ਮਹਾਂਪੁਰਖ ਬਾਬਾ ਕਸ਼ਮੀਰਾ ਸਿੰਘ ਜੀ ਦੇ ਦੀਵਾਨਾਂ ਦੀ ਬੇਨਤੀ ਕਰਨੀ ਹੈ ਕਿਸ਼ਨਪੁਰਾ ਬਸਤੀ ਆਪਣੇ ਨੇੜੇ ਦੀ ਸੰਗਤ ਵੱਲੋਂ, ਤੇ ਕੱਲ੍ਹ ਨੂੰ ਸੰਗਤ ਦੇ ਨਾਲ ਉੱਥੇ ਵੀ ਜਾਣਾ ਹੈ, ਤੇ ਫਿਰ 9:30 ਤੋਂ 11:30 ਤੱਕ ਸੋਹੀਆਂ ਰੋਡ ਬਾਬਾ ਸਾਧੂ ਸਿੰਘ ਜੀ ਦੇ ਸਥਾਨ ਤੇ ਵੀ ਸਮਾਗਮ ਹੈ। ਅੱਗੇ ਆਪਣੇ ਪਾਇਆ ਹੁੰਦਾ ਨਾ ਸਰਕੜਾ, ਬਾਲੇ ਪਾ ਕੇ ਲਿਪਿਆ ਹੁੰਦਾ ਕੱਚਾ, ਉਹ ਮਹੀਨੇ ਕੁ ਬਾਅਦ ਮਾਈਆਂ ਮਿੱਟੀ ਤਲੀ ਬਣਾ ਕੇ ਫੇਰਦੀਆਂ, ਅੱਗੇ ਉਹਦੀ ਮਜ਼ਬੂਤੀ ਬਣਦੀ। ਜੇ ਕਿਤੇ 5-7 ਮਹੀਨੇ ਨਾ ਲਿਪਦੇ, ਪਾਣੀ ਦੇ ਨਾਲ ਉਹ ਚੋਣ ਲੱਗ ਜਾਂਦਾ, ਚੋਂਦਾ ਚੋਂਦਾ ਇੱਕ ਦਿਨ ਡਿੱਗ ਪੈਂਦਾ, ਖਤਮ ਹੋ ਜਾਂਦਾ। ਉਹ ਢਹਿੰਦਿਆਂ ਢਹਿੰਦਿਆਂ ਢਹਿ ਜਾਂਦਾ। ਦੂਜੀ ਪੰਕਤੀ ਦੇ ਵਿੱਚ ਕਹਿੰਦੇ, ਚੁਗਲ ਖੋਲ ਚੁਗਲੀ ਤੋਂ, ਚੁਗਲ ਖੋਲ ਨਾ ਚੁਗਲੀ ਬਾਝ ਰਹਿੰਦਾ, ਗੱਲ ਕਹਿੰਦਿਆਂ ਕਹਿੰਦਿਆਂ ਕਹਿ ਜਾਂਦਾ। ਹੁਣ ਸਾਡੇ ਬਾਣੇ 'ਚ ਬਹੁਤ ਨੇ, ਇਹ ਨਹੀਂ ਕਿ ਚੁਗਲੀ ਵਾਲੇ ਖਤਮ ਹੋ ਗਏ, ਬਹੁਤ ਨੇ, ਅੱਜ ਵੀ ਬਥੇਰੇ ਮਿਲ ਜਾਣਗੇ। ਅੱਜ ਸਾਡੇ ਵੀ 20-50 ਨਿਕਲੇ ਹੋਣਗੇ, ਦੇਖ ਲਓ। ਇਹ ਪਹਿਲਾਂ ਦੀ ਗੁਰੂ ਪੀਰਾਂ ਵੇਲੇ ਦੀ ਇਹ ਚੱਲ ਰਹੀ ਹੈ। ਇਹ ਚੀਜ਼ ਨੂੰ ਖਤਮ ਕਰਨ ਵਾਲਾ ਅਜੇ ਕੋਈ ਹੱਲ ਲੱਭਿਆ ਨਹੀਂ। ਜੇ ਲੱਭ ਗਿਆ ਉਹ ਤੇ ਗੱਲ ਬਣ ਜਾਣੀ ਹੈ। ਦੇਖਿਆ ਕਿ ਭਾਈ ਕਨ੍ਹਈਆ ਦਾ ਗੁਰੂ ਕਾ ਸਿੱਖ ਲੱਗਦਾ ਹੈ, ਗੁਰੂ ਗੋਬਿੰਦ ਸਿੰਘ ਦਾ ਪਿਆਰਾ ਲੱਗਦਾ ਹੈ, ਬਾਣਾ ਪਾਇਆ, ਰੁਮਾਲਾ ਸਜਾਇਆ ਹੈ, ਮੋਢੇ ਮਸ਼ਕ ਵੀ ਪਈ ਹੋਈ ਹੈ, ਪਰ ਪਾਣੀ ਮੁਗਲਾਂ ਨੂੰ ਪਿਲਾਉਂਦਾ ਫਿਰਦਾ ਹੈ, ਪਾਣੀ ਗੈਰਾਂ ਨੂੰ ਪਿਲਾਉਂਦਾ ਫਿਰਦਾ ਹੈ। ਸ਼ਿਕਾਇਤ ਕੀਤੀ, ਸੱਚੇ ਪਾਤਸ਼ਾਹ, ਜਿਹਨੂੰ ਤੁਸੀਂ ਬੜਾ ਪਿਆਰਾ ਕਹਿੰਦੇ ਹੋ, ਜਿਹਨੂੰ ਤੁਸੀਂ ਬੜੀ ਸਵਾ ਸੇਰ ਦਿੰਦੇ ਹੋ, ਤੇ ਅੱਜ ਉਹ ਜਾ ਕੇ ਦੇਖ ਸਕਦੇ ਹੋ, ਗੈਰਾਂ ਦੇ ਕੈਂਪਾਂ 'ਚ ਜਾ ਜਾ ਕੇ ਪਾਣੀ ਪਿਲਾ ਰਿਹਾ।
ਮਹਾਰਾਜ ਨੇ ਬੁਲਾ ਲਿਆ, ਕਹਿੰਦੇ ਕਨ੍ਹਈਆ ਆ ਸਾਡੇ ਕੋਲ, ਪੇਸ਼ ਹੋ ਗਿਆ। ਤੇ ਫਿਰ ਸਾਡੇ ਰੋਗ ਗਮੀ ਦੂਰ ਹੋਣਗੇ। ਹੁਣ ਅਸੀਂ ਸੰਗਤ ਕਰੀ ਤਾਂ ਜਾਂਦੇ ਹਾਂ, ਬਾਣੀ ਪੜ੍ਹੀ ਤਾਂ ਜਾਂਦੇ ਹਾਂ, ਵਾਹਿਗੁਰੂ ਦੇ ਸਿਮਰਨ ਨਾਲ। ਕੱਲ੍ਹ ਤੋਂ ਲੈ ਕੇ ਅਖੰਡ ਪਾਠ, ਹੋਰ ਨਗਰ ਕੀਰਤਨ, ਬੇਅੰਤ ਦੀਵਾਨ ਸੁਣਦੇ ਰਹੇ ਹੋ, ਮੇਰੇ ਸਾਹਿਬ ਸੱਚੇ ਪਾਤਸ਼ਾਹ ਦੀ ਸੰਗਤ ਵਿੱਚ ਜੁੜੇ ਹੋ। ਭਾਈ ਤਾਂ ਚਲੇ ਗਏ, ਉਹ ਡਟ ਕੇ ਬੋਲੋ ਸਤਨਾਮ। ਪਤਾ ਨਹੀਂ ਡਰ ਹੋ ਗਿਆ ਵੀ ਬਾਬਾ ਜੇਬਾਂ 'ਚ ਹੱਥ ਮਰਵਾਊਗਾ। ਚੱਲ ਕੋਈ ਨਹੀਂ, ਘਰਾਂ ਦੀਆਂ ਚਾਬੀਆਂ ਤਾਂ ਬੈਠੀਆਂ ਆ, ਬੋਲੋ ਸਤਨਾਮ।
ਵਾਹਿਗੁਰੂ।
ਕੁੰਡੀ ਤਾਂ ਮਾਈਆਂ ਕੋਲ ਹੀ ਹੁੰਦੀਆਂ ਨੇ, ਜ਼ਿਆਦੇ ਵਾਲਾ ਦਾ ਅਧਿਕਾਰ ਬੀਬੀਆਂ ਕੋਲੇ, ਭੈਣਾਂ ਕੋਲੇ। ਜਿੰਨੇ ਕੁ ਮੈਂ ਮੰਗਣੇ ਨੇ, ਇੰਨੇ ਕੁ ਇਹ ਚੁੰਨੀਆਂ ਨਾਲ ਬੰਨ੍ਹ ਕੇ ਰੱਖਦੀਆਂ ਨੇ, ਬਹੁਤਾ ਨਹੀਂ ਅਸੀਂ ਮੰਗਦੇ। ਤੇ ਮੈਂ ਬੇਨਤੀ ਕਰਾਂ ਕਿ ਸਤਿਗੁਰੂ ਕਿਰਪਾ ਕਰਨ। ਤੇ ਇੱਕ ਬੇਨਤੀ ਹੈ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਉਪਦੇਸ਼ ਮੁਤਾਬਕ ਕਿ ਆਪਾਂ 1300 ਰੁਪਈਆ ਦਰਬਾਰ ਸਾਹਿਬ ਦੀ ਸੇਵਾ 'ਚ ਪਾਉਣਾ ਹੈ। ਲਓ, ਗੁਰੂ ਕਿਰਪਾ ਕਰੇ।
ਇਹ ਬਾਬਾ ਜੀ ਨਾਂ ਲਿਖ ਲਿਓ ਸੰਗਤ ਵੱਲੋਂ 1300-1300 ਰੁਪਈਆ। ਤੇ ਸਾਰੀ ਸੰਗਤ ਉੱਠੋ, ਬਹਿ ਜਾਓ ਭਾਈ। ਇਹ ਸੰਗਤ ਹੈ 1300 ਰੁਪਈਏ ਵਾਲੀ। ਲੋ ਹੁਣ ਬੇਨਤੀ ਤਾਂ ਘਰੇ ਕੋਈ ਸਰਾਤੀਆਂ ਵਾਲਾ ਪ੍ਰਾਹੁਣਾ ਆਇਆ ਹੋਊਗਾ, ਬੋਲੋ ਸਤਨਾਮ। ਹਜ਼ਾਰ ਲਵਾ ਕੇ ਖਹਿੜਾ ਛੱਡੂਗਾ। ਬੇਨਤੀ ਹੈ ਕਿ ਹੁਣ ਭਾਈ ਆਪਣੇ ਆਪਣੇ ਨਾਂ ਲਿਖਾ ਕੇ ਜਾਇਓ ਬਾਬਾ ਜੀ ਕੋਲੇ, ਤੇ ਬਾਕੀ ਕਦੇ ਗੁਰੂ ਕਿਰਪਾ ਕਰੇਗਾ ਤੇ ਕਾਰ ਸੇਵਾ ਆਪਾਂ ਅੰਦਰ ਸ਼ੁਰੂ ਕਰਾਂਗੇ ਤੇ ਉਦੋਂ ਕੋਈ ਸਮਾਗਮ ਰੱਖਾਂਗੇ ਤੇ ਤੁਹਾਡਾ ਸਾਥ ਦੇਵਾਂਗੇ ਜਿਵੇਂ ਵੀ ਕਹੋਗੇ। ਇਹ ਬਸਦੇ ਨਗਰਾਂ ਨੂੰ ਕੋਈ ਵੱਡੀ ਗੱਲ ਨਹੀਂ ਹੁੰਦੀ, ਮਿਹਨਤ ਤੇ ਬਣਿਆ ਹੋਇਆ। ਹਰੀਪੁਰਾ ਬਸਤੀ ਦੇ ਵਿੱਚ ਬਣ ਰਿਹਾ, ਐਸਾ ਬਣਾਇਓ ਕਿ ਅਲੀਸ਼ਾਨ ਬਣੇ ਤੇ ਸੰਗਤਾਂ ਦਰਸ਼ਨ ਕਰਨ ਆਉਣ। ਆਪਾਂ ਭਾਈ ਕਨ੍ਹਈਆ ਜੀ ਉਹ ਸਿੱਖ ਸੀ ਜਿਨ੍ਹਾਂ ਨੇ ਗੁਰੂ ਕਾ ਉਪਦੇਸ਼ ਕਮਾ ਕੇ ਦਿਖਾਇਆ ਹੈ, ਗੁਰੂ ਕੇ ਬਚਨਾਂ ਵਿੱਚ। ਸਤਿਗੁਰ ਦੇ ਚਰਨਾਂ ਦੀ ਮੇਰੇ ਮਨ ਧੂੜੀ ਹੋ ਜਾ, ਸਤਿਗੁਰ ਦੇ ਚਰਨਾਂ ਦੀ ਮੇਰੇ ਮਨ ਧੂੜੀ ਹੋ ਜਾ। ਸਤਿਗੁਰ ਦੇ ਚਰਨਾਂ ਦੀ ਉਹ ਸਤਿਗੁਰ ਦੇ ਚਰਨਾਂ ਦੀ ਮੇਰੇ ਮਨ ਧੂੜੀ ਹੋ ਜਾ, ਸਤਿਗੁਰ ਦੇ ਚਰਨਾਂ ਦੀ ਮੇਰੇ ਮਨ ਧੂੜੀ ਹੋ ਜਾ। ਮੇਰੇ ਮਨ ਧੂੜੀ ਹੋ ਜਾ। ਉਹ ਮੇਰੇ ਮਨ ਧੂੜੀ, ਮੇਰੇ ਮਨ ਧੂੜੀ ਹੋ ਜਾ, ਮੇਰੇ ਮਨ ਧੂੜੀ, ਮੇਰੇ ਮਨ ਧੂੜੀ ਹੋ ਜਾ।